ਗਿਆ ਤੂੰ ਪਹਿਰੇਦਾਰ ਸੀ। ਜੋਗਾ ਸਿੰਘ ਤਾਈਂ ਪਾਪ ਚੋਂ ਬਚਾ ਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ। ਕੇਸ ਨੀ ਏ ਮੇਰੇ, ਇਹ ਤਾਂ ਤੇਰੀ ਮੋਹਰ ਹੈ। ਕੇਸ ਨੀ ਏ ਮੇਰੇ, ਇਹ ਤਾਂ ਤੇਰੀ ਮੋਹਰ ਹੈ। ਜ਼ਾਲਮਾਂ ਦੇ ਅੱਗੇ ਨਾ ਕੋਈ ਮੇਰਾ ਜ਼ੋਰ ਹੈ, ਜ਼ਾਲਮਾਂ ਦੇ ਅੱਗੇ ਨਾ ਕੋਈ ਮੇਰਾ ਜ਼ੋਰ ਹੈ। ਨਿਭ ਜਾਵੇ ਸਿੱਖੀ ਮੇਰੀ ਕੇਸਾਂ ਨਾਲ ਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।